ਗੱਲ ਮੇਰੀ ਯਾਦ ਰੱਖਿਓ ਜੀ, ਐਂ ਬੈਠੇ ਰਹੇ ਨਾ, ਨਾ ਬੋਲੇ ਤਾਂ ਸਾਨੂੰ ਘਰਾਂ ਚੋਂ ਕੱਢ ਕੇ ਮਾਰਨਗੇ। ਮੇਰੀ ਗੱਲ ਚੇਤੇ ਰੱਖਿਓ। ਆਹ ਗਿਆਰਾਂ ਤਰੀਕ ਨੂੰ, ਗਿਆਰਾਂ ਜੁਲਾਈ ਨੂੰ ਵਿਸ਼ਵ ਆਬਾਦੀ ਦਿਹਾੜਾ ਹੁੰਦਾ। ਇੱਥੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਵੱਧਦੀ ਹੈ? ਅੰਕੜੇ ਦੱਸਦੇ ਆ ਪਿਛਲੇ ਦਸ ਸਾਲ ਦੇ ਵੀਹ ਪਰਸੈਂਟ। ਹਿੰਦੂ ਦੀ ਗਿਣਤੀ ਕਿੰਨੀ ਵੱਧਦੀ ਹੈ? ਬਾਰਾਂ ਪਰਸੈਂਟ। ਈਸਾਈਆਂ ਦੀ ਗਿਣਤੀ ਕਿੰਨੀ ਵੱਧਦੀ ਹੈ? ਦੋ ਪਰਸੈਂਟ ਤੋਂ ਸੱਤ ਪਰਸੈਂਟ। ਸਿੱਖਾਂ ਦੀ ਵਾਧੀ ਨਹੀਂ, ਘਟਦੀ ਹੈ। ਸਾਡੇ ਕੱਲੇ ਕੱਲੇ ਜਵਾਕ ਕੋਈ ਚਿੱਟੇ ਨੇ ਖਾ ਲਏ ਯਾਰ, ਕੋਈ ਝੂਠੇ ਮੁਕਾਬਲਿਆਂ 'ਚ ਮਾਰ ਦੇਣੇ ਆ, ਕੁਛ ਮਾਰਤੇ, ਕੁਛ ਬਾਹਰਲੇ ਮੁਲਕਾਂ ਨੂੰ ਚਲੇ ਗਏ। ਢਾਈ ਕਰੋੜ ਆਬਾਦੀ ਸੀ ਪੰਜਾਬ ਦੀ, ਢਾਈ ਕਰੋੜ, ਤੇ ਹੁਣ ਦੇ ਅੰਕੜੇ ਦੱਸਦੇ ਆ ਕਿ ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਹੋ ਗਈ। ਉਹ ਜਿਹੜਾ ਕਰੋੜ ਬੰਦਾ ਵੱਧ ਗਿਆ ਕਿੱਥੋਂ ਆਇਆ? ਸੋਚਿਆ ਕਦੇ? ਤੁਹਾਡੀ ਡੈਮੋਗ੍ਰਾਫੀ ਬਦਲਤੀ, ਤੁਹਾਡੀ ਭੂਗੋਲਿਕ ਸਥਿਤੀ ਬਦਲਤੀ ਪੰਜਾਬ ਦੀ। ਲਿਆ ਲਿਆ ਕੇ ਬਾਹਰਲੇ ਸੂਬਿਆਂ ਤੋਂ ਇੱਥੇ ਵੋਟਾਂ ਬਣਾਤੀਆਂ ਬੰਦਿਆਂ ਦੀਆਂ। ਇੱਥੇ ਮਰਾਠੇ ਲੋਕ ਆਪਣੀ ਬੋਲੀ, ਆਪਣੇ ਵਿਰਸੇ ਲਈ ਲੜ ਰਹੇ ਆ, ਇੱਥੇ ਗੁਜਰਾਤੀ ਲੋਕ ਲੜ ਰਹੇ ਆ, ਦੱਖਣੀ ਲੋਕ ਲੜ ਰਹੇ ਆ, ਬੰਗਾਲੀ ਲੋਕ ਲੜ ਰਹੇ ਆ, ਪਰ ਆਪਾਂ ਆਪਾਂ ਕਿੱਥੇ ਖੜੇ ਆ? ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਹੈ। ਕੋਈ ਕੰਮ ਕਰਨ ਆਉਂਦਾ ਜੀ ਸਦਕੇ ਪੰਜਾਬ 'ਚ ਕੰਮ ਕਰੇ। ਸਾਡੇ ਲੋਕ ਵੀ ਬਾਹਰ ਜਾਂਦੇ ਆ। ਕੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਵਾਹੀਯੋਗ ਜ਼ਮੀਨ ਹੈ, ਐਗਰੀਕਲਚਰ ਲੈਂਡ ਜਿਹਨੂੰ ਆਪਾਂ ਕਹਿੰਦੇ ਆ, ਕੀ ਇਹਨੂੰ ਬਾਹਰਲਾ ਬੰਦਾ ਕੋਈ ਆ ਕੇ ਖਰੀਦ ਨਾ ਸਕੇ? ਕਾਨੂੰਨ ਨਹੀਂ ਬਣਨਾ ਚਾਹੀਦਾ? ਬਣਨਾ ਚਾਹੀਦਾ ਕਿ ਨਹੀਂ? ਹੱਥ ਖੜੇ ਕਰਕੇ ਦੱਸ ਦਿਓ, ਬਣਨਾ ਚਾਹੀਦਾ? ਕੋਈ ਬਾਹਰਲਾ ਬੰਦਾ ਇੱਥੇ ਆ ਕੇ ਨੌਕਰੀ ਨਾ ਲਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੀਆਂ ਤੋਂ, ਕੀ ਇਹ ਕਾਨੂੰਨ ਬਣਨਾ ਚਾਹੀਦਾ? ਆਪਾਂ ਹਿਮਾਚਲ ਚਲੇ ਜਾਓ, ਨਾ ਜ਼ਮੀਨ ਲੈ ਸਕਦੇ ਹੋ, ਨਾ ਵੋਟ ਬਣਾ ਸਕਦੇ ਹੋ, ਨਾ ਕੋਈ ਨੌਕਰੀ ਲੈ ਸਕਦੇ ਆ। ਇਹੀ ਕਾਨੂੰਨ ਨਾਗਾਲੈਂਡ ਦਾ, ਇਹੀ ਰਾਜਸਥਾਨ ਦਾ, ਇਹੀ ਉੱਤਰਾਖੰਡ ਦਾ ਕਾਨੂੰਨ ਹੈ। ਪਰ ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਿਹਾ ਬਾਈ? ਆ ਇੱਥੇ ਹੁਣੇ ਹੁਣੇ ਗੱਲ ਹੋਈ, ਕਹਿੰਦੇ ਆਪਾਂ ਸਰਕਾਰ ਬਣਾ ਲਓ। ਜਦੋਂ ਤੁਹਾਡੀ ਗਿਣਤੀ ਘਟ ਗਈ, ਅੱਗੇ ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ, ਸਾਡੀ ਗਿਣਤੀ ਘਟ ਜਾਣੀ ਹੈ। ਜਦੋਂ ਸਾਡੀ ਗਿਣਤੀ ਘਟ ਗਈ, ਸਾਡੀ ਵੋਟਾਂ ਦੀ ਕੋਈ ਕੀਮਤ ਹੀ ਨਾ ਰਹੀ, ਸਾਨੂੰ ਪੁੱਛਣਾ ਕਿਹਨੇ ਆ ਬਾਈ ਦੱਸੋ? ਇਹਦਾ ਹੁਣ ਇਸ ਕਰਕੇ ਡਰਦੇ ਆ ਵੀ ਗਾਹਾਂ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਸਾਨੂੰ ਹਰਾ ਦੇਣਗੇ, ਤਾਂ ਮਾੜੀ ਮੋਟੀ ਸੁਣ ਲੈਂਦੇ ਆ। ਜੇ ਸਾਨੂੰ ਘਟਾਈ ਦਿੱਤਾ, ਇਹ ਸਾਜ਼ਿਸ਼ ਆ ਬੜੀ ਡੂੰਘੀ ਤੇ ਬੜੀ ਖਤਰਨਾਕ, ਇਹ ਆਮ ਗੱਲ ਨਹੀਂ ਹੈਗੀ। ਸਮਝੋ ਇਹਨਾਂ ਗੱਲਾਂ ਨੂੰ।